Gurdaspur ਦੇ ਮੁਹੱਲਾ ਪ੍ਰੇਮ ਨਗਰ ਵਾਰਡ ਨੰਬਰ 25 ਵਾਸੀਆਂ ਨੂੰ ਪਿਛਲੇ 5 ਸਾਲਾਂ ਤੋਂ ਨਰਕ ਭਰੀ ਜ਼ਿੰਦਗੀ ਜੀਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ, ਕਿਉਂਕਿ ਇਲਾਕੇ ਦੀਆਂ ਗਲੀਆਂ ਦੇ ਵਿੱਚ ਹਮੇਸ਼ਾ ਸੀਵਰੇਜ ਦਾ ਗਾਰਯੁਕਤ ਅਤੇ ਬਦਬੂਦਾਰ ਪਾਣੀ ਖੜਾ ਰਹਿੰਦਾ ਹੈ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਗਲੀਆਂ ਦੇ ਵਿੱਚ ਗੰਦਾ ਪਾਣੀ ਖੜਾ ਹੋਣ ਦਾ ਕਾਰਨ ਹੈ ਕਿ ਸੀਵਰੇਜ ਦਾ ਲੈਵਲ ਨੀਵਾਂ ਹੈ, ਜਦਕਿ ਅੱਗੋਂ ਸੜਕ ਉੱਚੀ ਹੋਣ ਕਰਕੇ ਪਾਣੀ ਅਕਸਰ ਬੈਕ ਮਾਰ ਜਾਂਦਾ ਹੈ ਤੇ ਵਾਰਡ ਦੇ ਲਗਭਗ ਸਾਰੇ ਸੀਵਰੇਜ ਹੋਲ ਲੀਕ ਹੋਣ ਲੱਗ ਪੈਂਦੇ ਨੇ। ਪਿਛਲੇ 5 ਸਾਲਾਂ ਤੋਂ ਇਸ ਸਮੱਸਿਆ ਦਾ ਹੱਲ ਨਾ ਹੋਣ ਤੇ ਰੋਸ ਪ੍ਰਦਰਸ਼ਨ ਕਰਦਿਆਂ ਜ਼ਿਲ੍ਹਾ ਪ੍ਰਸ਼ਾਸਨ ਅਤੇ ਨਗਰ ਕੌਂਸਲ ਗੁਰਦਾਸਪੁਰ ਨੂੰ ਜਲਦ ਇਸ ਦਾ ਹੱਲ ਕਰਨ ਦੀ ਅਪੀਲ ਕੀਤੀ ਹੈ।
ਸਰ, ਅਸੀਂ ਇੰਨੀ ਤੰਗ ਹੋ ਕਿ ਸਾਡੀ ਗਲੀ ਦੇ ਵਿੱਚ ਬਹੁਤ ਹੀ ਗੰਦਾ ਮਤਲਬ ਪਾਣੀ ਖੜਾ ਰਹਿੰਦਾ ਹਰ ਵਕਤ, ਕੋਈ ਬੱਚਿਆਂ ਨੂੰ ਆਉਣ ਜਾਣ 'ਚ ਮੁਸ਼ਕਲ ਆ, ਰੋਟੀ ਖਾਣ 'ਚ ਸਾਨੂੰ ਮੁਸ਼ਕਲ ਹੈ ਕਿ ਅਸੀਂ ਇੰਨੀ ਮੁਸ਼ਕਲ ਦੇ ਵਿੱਚ ਪਏ ਹਾਂ, ਸਾਡਾ ਹੱਲ ਕੀਤਾ ਜਾਏ। ਕਮ ਸੇ ਕਮ 5 ਸਾਲ ਤੋਂ ਅਸੀਂ ਇਹੀ ਨਰਕ ਦੇ ਵਿੱਚ ਬੈਠੇ ਹਾਂ।
ਮੈਂ ਪ੍ਰੇਮ ਨਗਰ ਤੋਂ ਬੋਲਦੀ ਪਈ ਹਾਂ ਤੇ ਮੈਂ ਇਹ ਕਰਨਾ ਚਾਹੁੰਦੀ ਹਾਂ, ਬੇਨਤੀ ਪਾਰਾ ਸਾਹਿਬ ਨੂੰ ਕਰਨਾ ਚਾਹੁੰਦੀ ਹਾਂ ਕਿ ਸਾਡੀ ਗਲੀ ਦੀ ਸੁਣਵਾਈ ਕੀਤੀ ਜਾਏ, ਕਿਉਂਕਿ ਇਹ ਸੀਵਰੇਜ ਜਿਹੜਾ ਵਾ ਸਭ ਤੋਂ ਗਲਤ ਪਾ ਦਿੱਤਾ ਦਾ, ਉਲਟ ਪਾ ਦਿੱਤਾ ਦਾ ਵਾ। ਉਹ ਜਿਹੜਾ ਸੜਕ ਦਾ ਲੈਵਲ ਆ ਉੱਚਾ ਵਾ, ਪਿੱਛੇ ਬੈਕ ਕਰ ਦਿੱਤਾ, ਸਾਰਾ ਪਾਣੀ ਸਾਡੇ ਘਰਾਂ ਦੇ ਵਿੱਚ ਆਉਂਦਿਆ ਵਾ। ਸਾਡੇ ਬੱਚੇ ਵੀ ਸਕੂਲ ਜਾਣ ਤੋਂ ਇੰਨੇ ਪਰੇਸ਼ਾਨ ਆ, ਕੋਈ ਰਿਸ਼ਤੇਦਾਰ ਸਾਡੇ ਘਰ ਨਹੀਂ ਮੂੰਹ ਕਰਦਾ ਗਾ, ਸਬਜ਼ੀ ਵਾਲੇ ਵੀ ਸਾਡੀ ਗਲੀ 'ਚ ਨਹੀਂ ਆਉਂਦੇ, ਕਹਿੰਦੇ ਕਿ ਤੁਸੀਂ ਨਰਕ ਵਿੱਚ ਰਹਿੰਦੇ ਹੋ। ਸਾਨੂੰ ਸਾਰੇ ਲੋਕ ਗੱਲਾਂ ਕਰਕੇ ਜਾਂਦੇ ਆ। ਮੈਨੂੰ ਪਾਰਾ ਸਾਹਿਬ ਤੇ ਪੂਰਾ ਵਿਸ਼ਵਾਸ ਹੈ ਕਿ ਸਾਡੀ ਸੁਣਵਾਈ ਨੂੰ ਸੁਣਨਗੇ, ਸਾਡੀ ਬੇਨਤੀ ਨੂੰ ਸਵੀਕਾਰ ਕਰਨਗੇ ਤੇ ਸਾਡੀ ਗਲੀ ਪੂਰੀ ਬਣੇਗੀ।
ਜੀ, ਕੀ ਪਰੇਸ਼ਾਨੀ ਹੈ, ਕੀ ਨਾਂ ਆ ਤੁਹਾਡਾ?
ਜੀ, ਸਾਡੀ ਪਰੇਸ਼ਾਨੀ ਇਹ ਹੈ ਕਿ 5 ਸਾਲ ਤੋਂ ਅਸੀਂ ਇਸ ਪ੍ਰੇਮ ਨਗਰ ਦੇ 25 ਨੰਬਰ ਵਾਰਡ ਦੇ ਵਿੱਚ ਰਹਿ ਰਹੇ ਹਾਂ ਔਰ ਪਰੇਸ਼ਾਨੀ ਤੁਹਾਡੇ ਸਾਹਮਣੇ ਆ, ਗਟਰ ਦਾ ਪਾਣੀ ਆ ਤੇ 5 ਸਾਲ ਤੋਂ ਇਦਾਂ ਹੀ ਲੀਕ ਹੋ ਆ ਰਿਹਾ ਵਾ ਔਰ ਕੋਈ ਵੀ ਸੁਣਵਾਈ ਨਹੀਂ ਹੋਣ ਦੀ। ਜਿੱਥੇ ਵੀ ਜਾਂਦੇ ਆ, ਸਾਨੂੰ ਅੱਜ ਕੱਲ ਅੱਜ ਕੱਲ ਕਰਦੇ ਆ। ਤਾਂ ਨਗਰ ਕੌਂਸਲ, ਡੀਸੀ ਦਫ਼ਤਰ, ਹਰ ਜਗ੍ਹਾ ਤੇ ਕੰਪਲੇਂਟ ਕਰਕੇ ਦੇਖੀ ਆ, ਪਰ ਕੋਈ ਵੀ ਸਾਡੀ ਸੁਣਵਾਈ ਨਹੀਂ ਹੋਈ। ਔਰ ਇਹ ਗਟਰ ਦਾ ਪਾਣੀ ਸਾਡੇ ਘਰਾਂ ਦੇ ਵਿੱਚ ਬੈਕ ਆ ਰਿਹਾ ਵਾ। ਸਾਡੇ ਬੱਚੇ ਇੱਥੇ ਲੰਘਦੇ ਨੇ, ਆਉਂਦੇ ਨੇ, ਜਾਂਦੇ ਨੇ, ਤਾਂ ਸਾਨੂੰ ਇੰਨੀ ਮੁਸ਼ਕਲ ਆ ਰਹੀ ਆ ਕਿ ਇਹ ਇੰਨੀ ਗੰਦਗੀ, ਇੰਨਾ ਮੱਛਰ, ਇੰਨੀ ਬਿਮਾਰੀ ਫੈਲਦੀ ਪਈ ਆ ਤੇ ਸਾਨੂੰ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ ਜੀ। ਔਰ ਸਾਡੀ ਪ੍ਰਸ਼ਾਸਨ ਦੇ ਅੱਗੇ ਮੰਗ ਆ ਕਿ ਸਾਡਾ ਇਹ ਮਸਲਾ ਹੱਲ ਕੀਤਾ ਜਾਵੇ। 5 ਸਾਲ ਬਾਅਦ ਕੋਈ ਵੀ ਸਰਕਾਰ ਆਉਂਦੀ ਹੈ, ਬਸ ਗਲੀਆਂ ਦੇ ਵੱਲ, ਗਟਰਾਂ ਦੇ ਵੱਲ ਜ਼ੋਰ ਹੁੰਦਾ ਵਾ, ਪਰ ਉਹ ਵੀ ਸਾਡੀਆਂ ਚੱਜ ਦੇ ਨਾਲ ਨਹੀਂ ਬਣਦੀਆਂ, ਬਾਕੀ ਗੱਲਾਂ ਤੇ ਦੂਰ ਦੀਆਂ ਜੇ। ਤੇ 5 ਸਾਲ ਦੇ ਵਿੱਚ ਸਾਡੇ ਗਟਰ, ਸਾਡੀਆਂ ਨਾਲੀਆਂ ਜਿਹੜੀਆਂ, ਇਹ ਵੀ ਸਾਨੂੰ ਇਸ ਤਰ੍ਹਾਂ ਹੀ ਆ ਕਿ ਪਾਣੀ ਦਾ ਕਿਸੇ ਪਾਸੇ ਨੂੰ ਕੋਈ ਨਿਕਾਸ ਨਹੀਂ ਹੈਗਾ। ਪਿਛਲੇ ਪਾਸੇ ਉਹ ਸਾਡੇ ਉੱਚਾ ਵਾ, ਅਗਲੇ ਪਾਸੇ ਉਹ ਡਾਊਨ ਆ, ਪਾਣੀ ਜਿਹੜਾ ਉਹ ਮਤਲਬ ਕਿ ਨਹੀਂ ਚੰਗੀ ਤਰ੍ਹਾਂ ਬੈਕ, ਸਾਰਾ ਬੈਕ ਸਾਡੇ ਘਰਾਂ ਦੇ ਵਿੱਚ ਵਾਪਸ ਆ ਰਿਹਾ ਵਾ। ਮੰਗ ਕਰਦੇ ਆ ਕਿ ਸਾਡਾ ਇਹ ਮਸਲਾ ਹੱਲ ਹੋਣਾ ਚਾਹੀਦਾ ਵਾ ਜੀ। ਸ਼ਾਸਨ ਔਰ ਪ੍ਰਸ਼ਾਸਨ ਨੂੰ ਔਰ news ਦੇ ਜ਼ਰੀਏ ਆਪਾਂ ਦੱਸਣਾ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਇਹ ਸਾਡਾ ਜਿਹੜਾ ਮਸਲਾ ਹੱਲ ਕੀਤਾ ਜਾਵੇ।